ਅੱਜ ਆਪਾਂ ਬਣਾਵਾਂਗੇ ਆ ਗੋਭੀ ਵਾਲੇ ਪਰੌਂਠੇ, ਜਿਸ ਕਰਕੇ ਕੱਲ ਆਪਾਂ ਲਈ ਸੀ ਗੋਭੀ।
ਉਹ ਆ।
ਪਹਿਲਾਂ ਇਹਨੂੰ ਕੀ ਕੀਤਾ?
ਪਹਿਲਾਂ ਇਹਨੂੰ ਅੱਡੋ ਅੱਡੀ ਕਰਕੇ ਫੁੱਲ ਮਾਰ ਕੇ ਤੱਤੇ ਪਾਣੀ ਚ ਧੋ ਲਈ, ਗਰਮ ਚ।
ਅੱਛਾ, ਠੀਕ ਹੈ,
ਗਰਮ ਪਾਣੀ ਨਾਲ ਧੋ ਕੇ ਹੁਣ ਗਿੱਲੀ ਕੱਚ ਕਰਨ ਲੱਗੇ ਆਪਾਂ।
ਠੀਕ ਹੈ।
ਫਿਰ ਇਹਨੂੰ ਆਪਾਂ ਭੁੰਨਾਂਗੇ, ਵਿਖਾਵਾਂਗੇ ਤੁਹਾਨੂੰ ਭੁੰਨਦੇ।
ਅੱਛਾ, ਫਿਰ ਇਹਨੂੰ ਭੁੰਨ ਕੇ, ਠੀਕ, ਭੁੰਨਦੇ ਹੋਏ ਲੂਣ ਮਿਰਚ ਪਾ ਲਾਂਗੇ।
ਪਰੌਂਠਿਆਂ ਚ ਲਾਵਾਂਗੇ, ਪਰੌਂਠੇ ਬਣਾਵਾਂਗੇ। ਆਹੋ,
ਆਪਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਭੁੰਨਦੇ ਆ ਇੱਕ ਵਾਰੀ।
ਇਹ ਹੁਣ ਆਪਾਂ ਬਿੱਲੀ ਕੱਚ ਕਰ ਲਾਂਗੇ ਨਾ, ਫਿਰ ਇਹਨੂੰ ਭੁੰਨਾਂਗੇ ਗੈਸ ਤੇ।
ਹੂੰ, ਠੀਕ ਹੈ। ਹੁਣ ਆਪਾਂ ਭੁੰਨਦੇ ਦਿਖਾਉਣੇ ਆ।
ਆ ਮਾਰ ਦੇ।
ਇਸ ਤਰ੍ਹਾਂ ਆਪਾਂ ਇਹਨੂੰ ਪਾ ਲੈਣਾ ਵਿੱਚ। ਤੁਸੀਂ ਕੋਈ ਕੜਾਹੀ ਲੈ ਸਕਦੇ ਜਾਂ ਕੁਝ ਵੀ। ਇਸ ਤਰ੍ਹਾਂ ਹੀ ਵਿੱਚ ਪਾ ਲਈ ਜਿਹੜੀ ਗੋਭੀ ਏ। ਕੱਲੀ ਗੋਭੀ ਪਾਉਣੀ, ਕੋਈ ਘਿਓ ਕੁਛ ਨਹੀਂ।
ਨਹੀਂ, ਕੁਛ ਨਹੀਂ ਪਾਉਣਾ,
ਠੀਕ ਹੈ। ਇੱਧਰ ਆਪਾਂ ਗੈਸ ਚਲਾਉਣ ਲੱਗੇ ਆ। ਗੈਸ ਚਲਾ ਕੇ ਦੇ ਉੱਤੇ ਆਪਾਂ ਰੱਖ ਦਾਂਗੇ
ਬਸ ਇਹਨੂੰ ਭੁੰਨੀ ਜਾਣਾ।
ਤੇ ਹੁਣ ਆਪਾਂ ਇਹਨੂੰ ਭੁੰਨ ਲੈਣਾ ਚੰਗੀ ਤਰ੍ਹਾਂ। ਓਏ ਓਏ ਲੈ ਗਈ, ਇੱਧਰ ਲੜਾਈ ਹੋ ਗਈ।
ਕੀ?
ਉਹ ਛਿੱਲੜ ਸਾਰੇ ਸੁੱਟ ਤੇ ਗੰਢਿਆਂ ਨੂੰ।
ਚਲ ਕੋਈ ਨਹੀਂ, ਫਿਰ
ਜੱਪ ਕੀ ਕੀਤਾ ਏ ਜਸਕੀਰਤ? ਇਹਨਾਂ ਦੇ ਕੁੱਤੇ ਕੰਮ। ਇੱਧਰ ਹੁਣ ਆਪਾਂ ਕੜਛੀ ਹੌਲੀ ਹੌਲੀ ਹਿਲਾਉਂਦੇ ਰਹਿਣਾ। ਕਿੰਨੇ ਕੁ ਮਿੰਟ ਤੱਕਰ ਆਪਾਂ ਇਹਨੂੰ?
ਇਹਨੂੰ ਪੰਦਰਾਂ ਕੁ ਮਿੰਟ ਲੱਗਣਗੇ, ਦਸ ਪੰਦਰਾਂ ਮਿੰਟ।
ਠੀਕ ਹੈ,
ਭੁੰਨ ਕੇ ਲੂਣ ਮਿਰਚ ਪਾ ਦਿਆਂਗੇ, ਫਿਰ ਮਾੜਾ ਜਿਹਾ ਲੂਣ ਮਿਰਚ ਭੁੰਨ ਦਿਆਂਗੇ।
ਠੀਕ ਹੈ।
ਆਹ ਆਪਾਂ ਬਿਨਾਂ ਨੇ ਤਿਆਰ ਕੀਤਾ ਸੀ ਮਸਾਲਾ, ਹੁਣ ਫਿਰ ਸਾਡੇ ਆਂਦੇ ਅਸੀਂ ਅੱਜ ਨੇ ਤਿਆਰ ਕੀਤਾ।
ਪਹਿਲਾਂ ਅਸੀਂ ਦਿਨੇ ਵੀ ਬਣਾਈਆਂ, ਹੁਣ ਸਾਡਾ ਇਰਾਦਾ। ਬਹੁਤ ਹੀ ਟੇਸਟੀ ਬਣੀਆਂ ਸੀ ਰੋਟੀਆਂ। ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਖਾਓ ਤੇ ਬਹੁਤ ਹੀ ਵਧੀਆ। ਇਸ ਤਰ੍ਹਾਂ ਕਰਕੇ ਤੇ ਔਰ ਕਾਲੀ।
ਇਹਦੀ ਆਪਾਂ ਭੁਰਜੀ ਵੀ ਬਣਾ ਸਕਦੇ ਹਾਂ, ਆਲੂ ਪਾ ਕੇ, ਘਿਓ ਪਾ ਕੇ, ਬਿੱਲੀ ਕਸ਼ ਕਰਕੇ ਸੁੱਕੀ ਭੁਰਜੀ ਵੀ ਗੋਭੀ ਦੀ ਬਣਾ ਸਕਦੇ।
ਅੱਛਾ, ਉਹ ਤਾਂ ਆਈ ਆਈ ਸੀ। ਜੇ ਤੁਸੀਂ ਭੁਰਜੀ, ਆਪਾਂ ਕੋਈ ਹੋਰ ਵੀਡੀਓ ਬਣਾਵਾਂਗੇ ਜਿਹਦੇ ਵਿੱਚ ਆਪਾਂ ਆਲੂ ਤੇ ਗੋਭੀ ਦੀ ਭੁਰਜੀ ਬਣਾਵਾਂਗੇ। ਦੇਖਣੀ ਚਾਹੁੰਦੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਵੀ ਅਸੀਂ ਵੀਡੀਓ ਪਾਵਾਂਗੇ ਫਿਰ ਤੁਹਾਡੇ ਕੋਲ ਆ ਜਾਏਗੀ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਇੱਧਰ ਦੋਵੇਂ ਜਣੇ
ਮਸਤੀ ਕੀਤੀ ਜਾਂਦੇ ਥੋੜੇ।
ਹੋਰ ਕੀ ਏ, ਛਿੱਲੜ ਕੱਢ ਲੈਂਦੇ ਨੇ, ਖਿਲਾਰ ਲੈਂਦੇ ਨੇ, ਫਿਰ ਵਿੱਚ ਪਾ ਲੈਂਦੇ ਨੇ। ਹੁਣ ਇੱਕ ਦੂਜੇ ਤੋਂ ਖੋਹਣਗੇ।
ਠੀਕ ਹੈ, ਹੁਣ ਕਿੱਥੇ ਚੱਲਿਆ ਲੈ ਕੇ? ਇਹ ਹੁਣ ਬਾਹਰ ਸੁੱਟਣ ਚੱਲਿਆ ਹੈ।
ਬਾਹਰ ਸਾਟਿਆ
ਆਹ ਮੈਡਮ ਜਿੱਬ ਕੱਢਦੀ।
ਜੱਬ ਕੱਢ ਦੇ, ਚੱਟਦੀ ਏ
ਅੱਛਾ, ਇਹ ਕੰਧਾਂ ਵੀ ਚੱਟਦੇ ਨੇ।
ਕੰਧਾਂ ਚੱਟਦੇ।
ਇਸ ਤਰ੍ਹਾਂ ਕਰਕੇ
ਹੁਣ ਆਪਾਂ ਸਿਮ ਕਰਤਾ ਗੈਸ।
ਸਿਮ ਕਰਕੇ ਹੁਣ ਭੁੰਨ ਲੈਣਾ। ਹਾਂ, ਲੱਗਦਾ ਪਿਆ ਜਿਵੇਂ ਪਨੀਰ ਕ੍ਰਸ਼ ਕੀਤਾ ਹੁੰਦਾ ਨਾ।
ਹਮ ਲੂਣ ਮਿਰਚ ਪਾ ਦੇ, ਆਪਾਂ ਪੰਜ ਕੁ ਮਿੰਟ ਲੂਣ ਮਿਰਚ ਪਾ ਕੇ ਭੁੰਨਾਂਗੇ।
ਲੂਣ ਮਿਰਚ ਤੁਸੀਂ ਆਪਦੇ ਟੇਸਟ ਦੇ ਅਨੁਸਾਰ ਪਾ ਸਕਦੇ ਜੇ, ਤੇ ਬਾਕੀ ਆਪਾਂ ਪਾ ਰਹੇ ਹਾਂ ਦੋ ਚਮਚ।
ਦੋ ਚਮਚੇ ਆਪਾਂ ਨਮਕ ਦੇ ਪਾਵਾਂਗੇ,
ਠੀਕ ਹੈ, ਥੋੜ੍ਹਾ ਵੱਧ ਪਾ ਲੈਣਾ,
ਵੱਧ ਪਾਵਾਂ, ਜ਼ਿਆਦਾ ਨਾ ਹੋ ਜੇ।
ਢਾਈ ਕੁ ਚਮਚ। ਅਸੀਂ ਥੋੜ੍ਹਾ ਤੇਜ਼ ਹੀ ਖਾਂਦੇ ਹਾਂ।
ਤੇ ਬਸ
ਬਸ ਪਾ ਕੇ ਇਹਨੂੰ ਫਿਰ ਚੰਗੀ ਤਰ੍ਹਾਂ ਮਿਲਾ ਲੈਣਾ ਤੇ ਜਿੱਦਾਂ ਐਂ ਚੰਗੀ ਤਰ੍ਹਾਂ ਮਿਕਸ ਹੋ ਜੇ, ਤੇ ਇਸ ਦੇ ਨਾਲ ਬਹੁਤ ਹੀ ਵਧੀਆ ਰੋਟੀਆਂ ਪੱਕਦੀਆਂ। ਤੁਹਾਨੂੰ ਆਪਾਂ ਪਕਾਉਂਦੇ ਹੋਏ ਵੀ ਵਿਖਾਵਾਂਗੇ ਤੇ ਬਾਕੀ ਖਾਣ ਲੱਗਿਆਂ ਵੀ ਦੱਸਾਂਗੇ। ਅਸੀਂ ਤਾਂ ਸੁਬਾਹ ਖਾਧੀਆਂ ਨੇ, ਬਹੁਤ ਹੀ ਜ਼ਿਆਦੀਆਂ ਸਵਾਦ ਬਣੀਆਂ।
ਆਹ ਆਪਣਾ ਤਿਆਰ ਹੋ ਗਿਆ ਮਸਾਲਾ।
ਆ ਇਸ ਤਰ੍ਹਾਂ ਆਪਾਂ ਮਸਾਲਾ ਕਰ ਲੈਣਾ ਤਿਆਰ। ਹੁਣ ਆਪਾਂ ਇਹਨੂੰ ਠਰਨ ਵਾਸਤੇ ਰੱਖ ਦਾਂਗੇ, ਉੱਤੇ ਦੇ ਦਾਂਗੇ ਜਾਲੀ।
ਜਦੋਂ ਹੋ ਜਾਏਗਾ ਠੰਡਾ ਉਦੋਂ ਪਕਾਵਾਂਗੇ,
ਜਦੋਂ ਹੋ ਜਾਏਗਾ ਠੰਡਾ ਉਦੋਂ ਪਕਾਵਾਂਗੇ, ਅਜੇ ਟਾਈਮ ਵੀ ਨਹੀਂ ਹੋਇਆ ਨਾ।
ਅਜੇ ਟਾਈਮ ਹੀ ਨਹੀਂ, ਪਹਿਲਾਂ ਫਿਰ ਠੰਡਾ ਕਰਨ ਕਰਕੇ ਬਣਾ ਲਿਆ ਵੀ ਠਰ ਜੂਗਾ।
ਹਾਂ, ਜੇ ਤੁਸੀਂ ਟਾਈਮ ਦੀ ਟਾਈਮ ਤੇ ਬਣਾਉਂਦੇ ਜੇ ਤੇ ਪੱਖੇ ਰਾਹੀਂ ਜਾਂ ਕਿਸੇ ਤਰੀਕੇ ਨਾਲ ਸੁਕਾ ਠਾਰ ਲਿਆ ਜੇ। ਅਸੀਂ ਸਬਜ਼ੀ ਵਾਂਗੂ ਟਾਈਮ ਨਾਲ ਬਣਾ ਕੇ ਰੱਖ ਲਿਆ, ਹੁਣ ਹੀ ਰੋਟੀਆਂ ਵਿੱਚ ਲਾਉਣ।
ਕੁਛ ਸਾਡੇ ਟਾਈਮ ਨਾਲ ਰੋਟੀ ਖਾ ਲੈਂਦੇ ਆ,
ਹੂੰ
ਅੱਧੇ ਟਾਈਮ ਨਾਲ ਖਾਂਦੇ, ਅੱਧੇ ਅੱਠ ਕੁ ਵਜੇ ਖਾਂਦੇ ਆ ਲੇਟ।
ਲੇਟ।
ਚਲੋ ਹੁਣ ਆਪਾਂ ਪਾ ਦਿੰਦੇ ਹਾਂ ਇਹਨੂੰ, ਰੱਖ ਦਿੰਦੇ ਹਾਂ ਐਵੇਂ ਠਰਨ ਵਾਸਤੇ।
ਬਸ ਬਸ ਠਰਨ ਵਾਸਤੇ ਰੱਖ ਨਹੀਂ, ਇੱਕ ਵਾਰ ਰਹਿਣ ਦੇ, ਥੋੜਾ ਜਿਹਾ ਪਾਣੀ ਛੱਡ, ਤੇਜ਼ ਕਰ ਲਿਆ ਹੁਣ ਥੋੜਾ ਜਿਹਾ।
ਕਰਦਾ ਬੰਦ? ਅੱਛਾ, ਜਦੋਂ ਐ ਪਾਣੀ ਜਿਹਾ ਸੁੱਕ ਜੇ ਉਦੋਂ ਤੁਸੀਂ ਇਹਨੂੰ ਬੰਦ ਕਰ ਦੇਣਾ।
ਲਓ, ਹੋ ਗਿਆ ਤਿਆਰ। ਬਸ
ਚਲੋ ਹੁਣ ਆਪਾਂ ਰੋਟੀ ਪਕਾਉਣ ਵੇਲੇ ਤੁਹਾਨੂੰ ਦਿਖਾਵਾਂਗੇ। ਭੁੰਨ ਲਿਆ ਸੀ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕੱਢ ਲਿਆ ਸੀ ਛੋਟੀ ਕੜਾਹੀ ਦੇ ਵਿੱਚ। ਤੇ ਇਸ ਤਰ੍ਹਾਂ ਪਹਿਲਾਂ ਆਪਾਂ ਰੋਟੀ ਵੇਲ ਲੈਣੀ ਹੈ,
ਫਿਰ ਮਸਾਲਾ ਭਰ ਦੇਣਾ।
ਫਿਰ ਉਹਦੇ ਵਿੱਚ ਮਸਾਲਾ ਭਰ ਦੇਣਾ ਹੈ। ਮੰਮੀ ਇੱਕ ਰੋਟੀ ਇੱਕ ਪੇੜੇ ਤੋਂ ਹੀ ਰੋਟੀ ਬਣਾਉਂਦੀ ਏ, ਮੈਂ ਦੋ ਤੋਂ ਬਣਾਉਣੀ ਆ। ਇੱਕ ਵਾਲੀ ਬਹੁਤ ਜ਼ਿਆਦਾ ਵਧੀਆ, ਮਸਾਲਾ ਮਸੂਲਾ ਲੱਗ ਜਾਂਦਾ।
ਦੋ ਵਾਲੀ ਵੀ ਬਣਾ ਲਈ ਦੀ, ਇੱਕ ਵਾਲੀ ਵੀ ਬਣਾ ਲਈ ਦੀ।
ਹੂੰ ਮੰਮੀ ਇੱਕ ਵਾਲੀ ਬਣਾਉਂਦੀ ਏ, ਮੈਂ ਦੋ ਵਾਲੀ ਬਣਾਉਣੀ। ਇਸ ਤਰ੍ਹਾਂ ਆਪਾਂ ਵੇਲ ਲੈਣੀ ਹੈ, ਬਹੁਤ ਹੀ ਵਧੀਆ ਆਮ ਰੋਟੀ ਦੇ ਵਾਂਗੂ ਹੀ ਵਿਲੀ ਜਾਂਦੀ ਹੈ ਨਾ,
ਹਾਂ, ਆਮ ਜਿਵੇਂ ਪਕਾਈ ਦੀ ਸੌਖੀ।
ਬਾਹਲੀ ਔਖਾ ਨਹੀਂ ਹੁੰਦਾ ਇੰਨਾ ਕਿ ਬਸ ਇੱਕ ਰੋਟੀ ਨੂੰ ਦੋ ਵਾਰੀ ਵੇਲਣਾ ਪੈਂਦਾ ਹੈ।
ਹਾਂ, ਜੇ ਤੁਹਾਨੂੰ ਦੋ ਵਾਲੀ ਵੀ ਬਣਾ ਕੇ ਵਿਖਾ ਦਿੰਦੇ ਆ।
ਇਸ ਤਰ੍ਹਾਂ ਬਣ ਇਸ ਤਰ੍ਹਾਂ ਆਪਾਂ ਪਹਿਲਾਂ ਪੇੜਾ ਲੈ ਲੈਣਾ ਆ, ਉਹ ਥੋੜ੍ਹੇ ਜਿਹੇ ਪੇੜੇ ਆਪਾਂ ਛੋਟੇ ਕਰੀਦੇ ਨੇ।
ਉਹ ਛੋਟਾ ਕਰੀਦਾ,
ਮੇਰੀ ਮੈਡਮ ਵੀ ਆ ਗਈ ਏ,
ਇਹਦਾ ਪਰੌਂਠਾ ਵੱਡਾ ਹੋ ਜਾਂਦਾ।
ਇਹ ਮੇਰੀ ਮੈਡਮ ਵੀ ਆ ਗਈ ਏ।
ਮੈਡਮ ਦਾ ਪੱਕਿਆ ਪਿਆ।
ਮੈਡਮ ਦੀ ਬਿਨਾਂ ਕਿਸੇ ਮਸਾਲੇ ਤੋਂ ਬਿਨਾਂ ਬਣਾਈ ਗਈ ਏ, ਹਨਾ? ਕਾਰਟੂਨ ਵੇਖਿਆ? ਹੋਰ ਨਹੀਂ ਵੇਖਣੇ? ਕਾਕਾ ਵੇਖਿਆ?
ਆਹ ਸਾਡੇ ਕਾਕੇ ਦੀ ਰੋਟੀ,
ਉਹ ਕਾਕੇ ਸਾਡੇ ਦਾ ਪਰੌਂਠਾ।
ਆਹ ਸਾਡੇ ਕਾਕੇ ਦਾ।
ਇਹ ਦਿਨੇ ਵੀ ਪਰੌਂਠੇ ਖਾਂਦੇ ਨੇ, ਰਾਤ ਨੂੰ ਵੀ ਖਾਂਦੇ ਹੈਗੇ ਕੋਈ ਨਹੀਂ, ਬਸ ਪਕਾ ਕੇ ਰੱਖ ਲਈਦੇ, ਅਸੀਂ ਖਾਈ ਦੇ ਨੇ ਬਾਅਦ ਵਿੱਚ।
ਹਾਂ, ਲਓ ਜੀ,
ਇਸ ਤਰ੍ਹਾਂ ਆਪਣੀ ਰੋਟੀ ਤਿਆਰ ਹੋ ਜਾਂਦੀ ਏ। ਹੁਣ ਆਪਾਂ ਤੁਹਾਨੂੰ ਦੋ ਪੇੜਿਆਂ ਵਿੱਚ ਮਸਾਲਾ ਲਾ ਕੇ ਪਕਾਉਣ ਵਾਲੀ ਵਿਖਾਉਣੇ ਆ, ਕਿਸ ਤਰ੍ਹਾਂ ਆਪਾਂ ਬਣਾ ਸਕਦੇ ਆ।
ਥੱਲੇ ਨਾ ਡੋ, ਸਾਡਾ ਕੰਮ ਹੀ ਨਾ ਖਰਾਬ ਕਰ ਦੀ।
ਮੋਟੋ ਚੱਲ ਤੂੰ ਅੰਦਰ ਚਲੋ। ਇਹ ਬੜੇ ਪੰਗੇ ਲੈਣ ਆਉਂਦੀ ਏ, ਜਦੋਂ ਹੀ ਮੰਮੀ ਰੋਟੀ ਪਕਾਉਣ ਲੱਗਦੀ ਏ ਮੰਮੀ ਦੇ ਦੁਆਲੇ ਆਣ ਕੇ ਖੜੀ ਹੋ ਜਾਂਦੀ ਏ। ਦਿਨੇ ਵੀ ਤੇ ਰਾਤ ਨੂੰ, ਉਹ ਜਦ ਦਿਨੇ ਵੀ ਉੱਠਦੇ ਨਾ, ਸਭ ਤੋਂ ਪਹਿਲਾਂ ਰਸੋਈ ਨੂੰ ਭੱਜਣਗੇ, ਹਨਾ?
ਹੂੰ, ਸਿੱਧੇ ਇੱਥੇ ਹੀ ਆਉਂਦੇ ਮੇਰੇ ਕੋਲੇ।
ਆਵੇ ਹੁਣ ਉੱਧਰ ਜਾ ਕੇ ਖੜ ਜਾਏਗੀ, ਜੇ ਇੱਧਰ ਨਾ ਖੜਨ ਦੋ ਫਿਰ ਉੱਧਰ ਖੜ ਜਾਏਗੀ, ਹੁਣ ਧੂੜਾ ਕੱਢੇਗੀ। ਇਹ ਕੁੜੀ ਬਹੁਤ ਹੀ ਜ਼ਿਆਦਾ ਖਰਾਬ ਏ, ਇਹਨੂੰ ਹੁਣ ਕੁੱਟ ਪੈ ਜਾਣੀ, ਹੁਣ ਦੰਦੀ ਵੱਢੇਗੀ, ਇਹ ਦੰਦੀ ਵੱਢਦੀ।
ਆਖੇ।
ਇਹ ਕਹਿੰਦੀ ਮੈਨੂੰ ਰੋਕੋ ਟੋਕੋ ਨਾ, ਮੇਰੀ ਮਰਜ਼ੀ, ਮੈਂ ਜਿਹੜਾ ਕੁਛ ਮਰਜ਼ੀ ਕਰਾਂ। ਇਹ ਬਾਹਲੀ ਖਰਾਬ ਹੈ। ਇਸ ਤਰ੍ਹਾਂ ਤੁਸੀਂ ਬਣਾ ਕੇ ਪੇੜਾ ਦੋ ਵਾਲੀ ਬਣਾ ਸਕਦੇ ਜੇ ਇਸ ਤਰ੍ਹਾਂ, ਜੇ ਬਣਾਉਣੀ ਚਾਹੋ ਉਸ ਤਰ੍ਹਾਂ ਵੀ ਬਣਾਉਣੀ ਬਣਾ ਸਕਦੇ ਜੇ, ਜਿਵੇਂ ਤੁਹਾਨੂੰ ਚੰਗੀ ਲੱਗਦੀ ਏ, ਵਧੀਆ ਲੱਗਦੀ ਉਸ ਤਰ੍ਹਾਂ ਬਣਾ ਸਕਦੇ ਜੇ।
ਦੋ ਵਾਲੀ ਵੀ ਬਣਾ ਸਕਦੇ ਇਸ ਤਰ੍ਹਾਂ ਆਪਾਂ ਪਰੌਂਠਾ।
ਖਾ ਜਾ ਖੜਿਆ ਤੇਰੀ ਮੰਮੀ ਕੋ ਚੱਲ। ਇਸ ਤਰ੍ਹਾਂ ਆਪਣੀਆਂ ਰੋਟੀਆਂ ਹੋ ਜਾਣਗੀਆਂ ਬਣ ਕੇ। ਖੜ ਜਾ ਖੜਿਆ ਜੱਪ ਹਟਾਏਗਾ ਕਿ ਨਹੀਂ? ਚੱਲ ਰੋਟੀ ਖਾਈਏ। ਚਲੋ ਆਹ ਦੋ ਪੇੜਿਆਂ ਵਾਲੀ ਰੋਟੀ ਹੋ ਗਈ, ਆਹ ਇੱਕ ਪੇੜੇ ਵਾਲੀ, ਆ ਆਪਣਾ ਸਾਰਾ ਸਮਾਨ।
ਆਹ ਆਪਣਾ ਦੋ ਪੇੜਿਆਂ ਦਾ ਪਰੌਂਠਾ ਤਿਆਰ ਤਿਆਰ ਹੋ ਗਿਆ। ਤੁਸੀਂ ਦੱਸੋ ਕਿਹੜਾ ਪਰੌਂਠਾ ਸੋਹਣਾ?
ਤੁਹਾਨੂੰ ਕਿਹੜੇ ਪਰੌਂਠਾ ਬਣਾਉਣਾ ਆਉਂਦਾ ਹੈ ਤੇ ਕਿਹੜਾ ਵਧੀਆ ਲੱਗਦਾ ਹੈ? ਮੈਨੂੰ ਤਾਂ ਦੋ ਵਾਲਾ ਲੱਗਦਾ, ਕਿਉਂਕਿ ਇੱਕ ਵਾਲਾ ਮੇਰਾ ਮਸਾਲਾ ਹੀ ਖਿੱਲਰ ਜਾਂਦਾ ਹੁੰਦਾ ਹੈ, ਪਤਾ ਨਹੀਂ ਕੀ ਚੱਕਰ ਹੈ। ਤੇ ਆਵੇ ਹੁਣ ਇਹਨੂੰ ਕੁੱਟ ਪੈਣ ਲੱਗੀ, ਮੂੰਹ ਨੂੰ ਲਾਈ ਜਾਂਦੀ ਏ। ਜਾਣਾ ਨਹੀਂ ਅੰਦਰ? ਚੱਲ ਚਲੋ, ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਮਿਲਦੇ ਕਿਸੇ ਹੋਰ ਨਵੀਂ ਜਿਹੀ ਡਿਸ਼ ਦੇ ਨਾਲ।
ਦੋ ਵਾਲੇ ਪਕਾਵਾਂ ਕਿ ਇੱਕ ਵਾਲਾ ਪਕਾਵਾਂ?
ਜਿਵੇਂ ਮਰਜ਼ੀ ਪਕਾ ਲਓ, ਬਸ ਵਧੀਆ ਦੋਵੇਂ ਬਹੁਤ ਵਧੀਆ।
ਸੋਹਣੇ ਆ ਨਾ ਮੇਰਾ ਡੋਲ ਦੇਵੇ ਚੁੱਕ ਕੇ।
ਚਲੋ ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ ਦੇ ਨਾਲ। ਤੇ ਇੱਧਰ ਸਾਡੀ ਮੈਡਮ ਬਾਏ ਕਰੀ ਜੱਪ ਮਾਰੇ ਕਰ ਦੋ ਬਾਏ।